Vickdeep Punjabi vlog ਤੇ ਤੁਹਾਡਾ ਸਵਾਗਤ ਕਰਦੇ ਹਾਂ। ਤੇ ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ whisky and wine beer ਵੱਡੀ ਸਟੋਰ ਤੇ। ਅੱਗੇ ਵੀ ਅਸੀਂ ਵੱਖ-ਵੱਖ ਜਗ੍ਹਾ ਤੇ ਦਰਸ਼ਨ ਕਰਵਾਏ ਆ ਤੇ ਅੱਜ ਅਸੀਂ ਤੁਹਾਨੂੰ ਇਹ ਦਿਖਾ ਰਹੇ ਹਾਂ ਇਹ ਸਟੋਰ, ਤੇ ਲੱਗਦਾ ਤੁਸੀਂ ਪਸੰਦ ਕਰੋਗੇ। ਤੁਹਾਨੂੰ ਡਿਟੇਲ ਦੇ ਵਿੱਚ ਦਿਖਾਉਂਦੇ ਹਾਂ ਘੁੰਮ ਕੇ ਸਾਰਾ। ਪੱਚੀ ਡਾਲਰ ਦੀ ਮੇਕਰਸ ਮਾਰਕ। ਤੇ ਆਹ ਇੱਕ ਏਰੀਆ ਹੈਗਾ ਸਿਗਾਰ ਦਾ, ਜਿਹੜੇ ਗੋਰੇ ਪੀਂਦੇ ਨੇ ਸਿਗਾਰ, ਇਹ ਉਹ ਏਰੀਆ ਹੈਗਾ ਇਹ। ਇਹ ਸਾਰਾ ਜਿੰਨਾ ਵੀ ਆ ਸਾਰਾ ਵਾਈਨ ਦਾ ਸਟੋਰ ਹੈ। ਇਹਨੇ ਸ਼ੀਸ਼ੇ 'ਚ ਰੱਖੀਆਂ, ਮਹਿੰਗੀਆਂ ਹੈ। ਮੈਨੂੰ ਲੱਗਾ ਹੋ ਸਕਦਾ ਕੋਈ ਗੇੜਾ ਕਰ ਜਾਂਦਾ ਹੋਵੇ। ਆਹ ਦੇਖੋ, ਚਾਰ ਸੌ ਉਣਾਹਠ ਪੁਆਇੰਟ ਨੜਿਨਵੇਂ ਡਾਲਰ ਦੀ ਹੈ ਇਹ ਵਾਈਨ ਹੀ ਆ। ਇੱਥੋਂ ਲੈ ਕੇ ਸਾਰੀਆਂ ਵਾਈਨ ਹੀ, ਤੌਰ ਤੱਕ ਸਾਰੀਆਂ ਵਾਈਨ। ਗੋਰੇ ਜ਼ਿਆਦਾ ਇਹਨੂੰ ਯੂਜ਼ ਕਰਦੇ ਆ ਵਾਈਨ। ਦੇਖੋ ਇੱਧਰ ਵੀ ਵਾਈਨ, ਵਾਈਨ ਤੌਰ ਤੱਕ ਵਾਈਨ। ਜਿਹੜੀਆਂ ਵਿਸਕੀਆਂ ਬੁਸਕੀਆਂ ਰਮ ਆ ਤਾਂ ਪੰਜਾਬੀਆਂ ਦੇ ਹਿੱਸੇ ਆਈਆਂ, ਇਹ ਤਾਂ ਵਾਈਨ ਹੀ ਪੀਂਦੇ ਆ, ਤਾਂ ਹੀ ਰੰਗ ਇਹਨਾਂ ਦੇ ਲਾਲ ਹੈ। ਦੇਖੋ ਸਾਰੀਆਂ ਵਾਈਨ ਹੀ ਹੈ। ਤੁਹਾਨੂੰ ਸਾਰਾ ਰੂਬਰੂ ਕਰਾਤਾ ਅੱਜ। ਹੁਣ ਤੁਹਾਨੂੰ ਵਿਸਕੀ ਵਾਲੇ ਏਰੀਏ 'ਚ ਲੈ ਕੇ ਜਾਂਦੇ ਆ। ਇਹ ਵੀ ਗੋਰੀ ਲੈਣ ਆਈ, ਉਹ ਉਹਦੇ ਰੱਖ ਲਿਆ ਹੁਣ ਸਮਾਨ। ਆ ਇਹਨਾਂ ਦੇ ਵੱਖ-ਵੱਖ ਫਲੇਵਰ ਆ। ਆਹ ਦੇਖੋ ਮੈਂਗੋ ਫਲੇਵਰ ਤੇ ਪਾਈਨਐਪਲ ਫਲੇਵਰ, ਸਟ੍ਰਾਬੇਰੀ, ਗ੍ਰੇਪਸ।
ਵਾਈਨ ਲੋੜ ਤੋਂ ਜ਼ਿਆਦਾ। ਮੈਨੂੰ ਮੈਨੂੰ ਲੱਗਦਾ ਵੀ ਇਹ ਲੋਕੀ ਇਹੀ ਪੀਂਦੇ ਆ। ਆਹ ਦੇਖੋ, ਵੱਖ ਵੱਖ ਫਲੇਵਰ ਆ। ਨੌਂ ਡਾਲਰ ਦੀ ਥੱਲੇ ਲਿਖਿਆ ਹੈ।
Think I can help you find? Sure they appreciate that.
ਉਹ ਸਟੋਰ ਦੀ ਇੱਕ ਵਰਕਰ ਮੈਨੂੰ ਪੁੱਛਣ ਲੱਗੀ ਸੀ, ਇੰਗਲਿਸ਼ ਵਿੱਚ ਬੋਲਿਆ ਉਹਨੇ ਕਿ ਤੁਸੀਂ ਕਿਉਂ ਬਣਾਉਂਦੇ ਆ ਉਹ ਵੀਡੀਓ? ਮੈਂ ਉਹਨੂੰ ਦੱਸਿਆ ਕਿ ਵੀ we are vloggers, we want to promote your store. ਕਹਿੰਦੇ, ਓਕੇ, thank you. ਇਹ ਗੋਰੇ ਭਰਾਵੋ ਮਾੜੇ ਨਹੀਂ ਹੈਗੇ, ਆਪਾਂ ਹੀ ਮਾੜੇ ਆ ਜਿਨ੍ਹਾਂ ਨੇ ਇਹਨਾਂ ਨੂੰ ਕੱਢਿਆ ਇੱਥੋਂ। ਗੋਰੇ ਨਹੀਂ ਮਾੜੇ ਹੈਗੇ, ਗੋਰੇ ਤਾਂ ਬਹੁਤ ਖੁਸ਼, ਵਧੀਆ। ਸਾਡੇ ਬੰਦੇ ਮਾੜੇ ਆ। ਜੇ ਨਾ ਇਹ ਇਹ ਜੇ ਮਾੜੋ ਮਾੜੇ ਸੀ। ਤੇ।